ਕਈ ਕਈ ਫੁੱਟ ਪਾਣੀ ਆਇਆ ਤਾਂ ਉਹ ਝੋਪੜੀਆਂ ਰੁੜ ਗਈਆਂ ਸੀ। ਤਾਂ ਜਿਹੜੇ ਇੱਥੇ ਗਰੀਬ ਪਰਿਵਾਰ ਸੀ, ਲੋੜਵੰਦ ਪਰਿਵਾਰ ਸੀ, ਤਾਂ ਉਹ ਛੱਤ ਤੋਂ ਵਾਂਝੇ ਹੋ ਗਏ ਸੀ। ਬੜਾ ਔਖਾ ਸਮਾਂ ਇਹਨਾਂ ਨੇ ਉਸ ਸਮੇਂ ਦੇ ਵਿੱਚ ਕੱਟਿਆ, ਭਾਵੇਂ ਕਿ ਇਸ ਵਾਰ ਕੁਦਰਤ ਦਾ ਥੋੜ੍ਹਾ ਜਿਹਾ ਕਹਿਰ ਨਹੀਂ ਦੇਖਣ ਨੂੰ ਮਿਲਿਆ। ਨੰਗਲ ਦੇ ਵਿੱਚੋਂ, ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ, ਜਦੋਂ ਸਤਲੁਜ ਦੇ ਵਿੱਚੋਂ ਪਾਣੀ ਆਉਂਦਾ ਏ ਤਾਂ ਪੂਰੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆਉਂਦੀ ਹੈ। ਤਾਂ ਲੋਕਾਂ ਦੇ
ਹੁਣ ਤੱਕ ਅਸੀਂ 8 ਮਕਾਨ ਬਣਾ ਚੁੱਕੇ ਜੀ। 5 ਮਕਾਨ ਇੱਥੇ ਬਣਾਏ, ਤਾਂ ਦੋ ਮਕਾਨ ਅਸੀਂ ਬਲਾਚੌਰ ਬਣਾਏ, ਇੱਕ ਆਪਣੇ ਪਿੰਡ ਵਿੱਚ ਹੋਰ ਬਣਾਏ। ਜਦੋਂ 15 ਅਗਸਤ ਨੂੰ ਇੱਥੇ ਹੜ੍ਹ ਆਇਆ ਜੀ, ਇੱਥੇ ਬਹੁਤ ਬੁਰਾ ਹਾਲ ਸੀ। ਇੱਥੇ ਨਾ ਇਹਨਾਂ ਦੇ ਕੱਚੇ ਮਕਾਨ ਸੀ, ਝੌਂਪੜੀਆਂ ਜਿੱਦਾਂ ਕਹਿੰਦੇ ਛੰਨਾ ਜੀ, ਉਹ ਸੀ, ਉਹ ਇਹਨਾਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਜੀ। ਤਾਂ ਸਾਰਾ ਕੁਛ ਇਹਨਾਂ ਦਾ ਰੁੜ ਗਿਆ, ਕੁਛ ਵੀ ਇਹਨਾਂ ਕੋਲ ਰਿਹਾ ਨਹੀਂ।
ਸਮਾਨ ਵੀ ਵਿੱਚੇ ਰੁੜ ਗਿਆ ਸੀ।
ਇਹ ਜਾ ਕੇ ਉੱਪਰ ਕਿਸੇ ਦੇ ਘਰ ਰਹਿੰਦੇ ਸੀ। ਇਹਨਾਂ ਨੂੰ ਇੱਕ ਕਮਰਾ ਜੀ ਅਸੀਂ ਜੜ੍ਹ ਤੋਂ ਲੈ ਕੇ, ਨੀਹਾਂ ਤੋਂ ਲੈ ਕੇ ਉੱਪਰ ਤੱਕ ਲੈਂਟਰ ਪਾ ਕੇ ਦਿੱਤਾ, 13 ਬਾਈ 13 ਦਾ ਕਮਰਾ, 8 ਬਾਈ 8 ਦੀ ਰਸੋਈ। ਇਹਨਾਂ ਨੂੰ ਸਾਰਾ ਕੁਝ ਤਿਆਰ ਕਰਕੇ ਫਰਸ਼ ਪਾ ਕੇ ਦਰਵਾਜ਼ੇ ਦਿੱਤੇ ਜੀ। ਤਾਂ 5 ਮਕਾਨ ਇਹਨਾਂ ਨੂੰ ਕੰਪਲੀਟ ਕਰਕੇ ਦਿੱਤੇ ਇੱਥੇ।
ਹਾਲੇ ਵੀ
ਪਾਣੀ ਦਾ ਬਹੁਤ ਆ, ਸਮਾਨ ਸਭ ਰੁੜ ਗਿਆ, ਤਾਂ ਕੋਈ ਚੱਜ ਨਹੀਂ ਰਿਹਾ ਪਾਣੀ ਦਾ, ਪਾਣੀ ਜ਼ਿਆਦਾ ਤਾ। ਤਾਂ ਅਸੀਂ ਬੱਚੇ ਲੈ ਕੇ ਬੜੇ ਮੁਸ਼ਕਲ ਨਾਲ ਪੁੱਜੇ ਜਗ੍ਹਾ।
ਬੱਚੇ ਫਿਰ ਕਿਵੇਂ ਕੱਢੇ ਇੱਥੋਂ, ਕਿਹੜੇ ਹਾਲਾਤਾਂ ਦੇ ਵਿੱਚ ਕੱਢੇ ਛੋਟੇ ਛੋਟੇ ਬੱਚੇ?
ਬੱਚੇ ਬਹੁਤ, ਟਰੈਕਟਰ ਆਏ ਪਿੰਡ ਤੇ, ਪਿੰਡ ਦੇ ਲੋਕ ਆਏ ਤਾਂ ਵਿਚਾਰਿਆਂ ਨਾਲ ਆ ਕੇ ਹੈਲਪ ਕੀਤੀ ਸਾਡੀ।
ਅਸੀਂ 10 ਦਿਨ ਅਸੀਂ ਆਪਣੇ ਕੰਮ ਬੰਦ ਕੀਤੇ। ਜਿਨ੍ਹਾਂ ਕੋਲ ਰੋਟੀ ਨਹੀਂ ਸੀ, ਬੰਦੇ ਦਾ ਸਰ ਜਾਂਦਾ ਸੀਗਾ, ਅਸੀਂ ਪਸ਼ੂਆਂ ਵਾਸਤੇ ਚਾਰੇ ਦਾ ਅਰੇਂਜਮੈਂਟ ਕੀਤਾ ਸੀਗਾ। ਔਰ ਅਸੀਂ ਦਿਨ ਰਾਤ, ਅਸੀਂ ਰਾਤ ਨੂੰ ਸਿਰਫ ਸੌਣ ਵਾਸਤੇ ਜਾਂਦੇ ਸੀ। ਤੁਸੀਂ ਮੰਨੋਗੇ ਝੂਠ, ਅਸੀਂ ਕਿਸੇ ਤੋਂ 1 ਰੁਪਿਆ ਨਹੀਂ ਲਿਆ। ਜਿਹਨੇ ਦਿੱਤੇ ਹੈ ਜਾਂ ਰੇਤਾ, ਬਜਰੀ, ਸੀਮੈਂਟ, ਕਿਸੇ ਨੇ ਤਾਰਾਂ ਦਾ, ਹਾਂ, ਸਮਾਨ ਲੈ ਕੇ ਦਿੱਤਾ।
ਸਮਾਨ ਹੀ ਲੈ ਕੇ।
ਈਵਨ ਜਿਹਨੇ ਸ਼ਟਰਿੰਗ ਦਾ ਵੀ ਲਿਆ, ਉਹਨੇ ਵੀ ਸਾਡੇ ਤੋਂ ਪੈਸਾ ਨਹੀਂ ਲਿਆ।
ਸਤਲੁਜ ਦਰਿਆ ਦੇ ਕੰਢੇ ਤੇ ਆ, ਪਿੰਡ ਪਨਾਮ ਦੇ ਵਿੱਚ ਆ, ਤਾਂ ਇਹ ਨੰਗਲ ਦੇ ਵਿੱਚ ਇਲਾਕਾ ਪੈਂਦਾ ਹੈ। ਪਿਛਲੇ ਸਾਲ ਇਸ ਥਾਂ ਦੇ ਉੱਤੇ ਪਾਣੀ ਨੇ ਅਜਿਹੀ ਤਬਾਹੀ ਮਚਾਈ ਸੀ, ਜੋ ਮੇਰੇ ਆਲੇ ਦੁਆਲੇ ਤੁਸੀਂ ਮਕਾਨ ਦੇਖ ਰਹੇ ਹੋ, ਇਹ ਸਾਰੇ ਢਹਿ ਚੁੱਕੇ ਸੀ। ਤਾਂ ਕੱਚੇ ਕੋਠੜੀਆਂ ਸੀ ਉਰੇ ਜਾਂ ਫਿਰ ਝੋਪੜੀਆਂ ਦੇ ਵਿੱਚ ਇਹ ਪਰਿਵਾਰ ਰਹਿੰਦੇ ਸੀ। ਜਦੋਂ ਕਈ ਕਈ ਫੁੱਟ ਪਾਣੀ ਆਇਆ ਤਾਂ ਉਹ ਝੋਪੜੀਆਂ ਰੁੜ ਗਈਆਂ ਸੀ। ਤਾਂ ਜਿਹੜੇ ਇੱਥੇ ਗਰੀਬ ਪਰਿਵਾਰ ਸੀ, ਲੋੜਵੰਦ ਪਰਿਵਾਰ ਸੀ, ਤਾਂ ਉਹ ਛੱਤ ਤੋਂ ਵਾਂਝੇ ਹੋ ਗਏ ਸੀ। ਪਰ ਹੁਣ ਸੰਗਤ ਨੇ ਮਿਲ ਕੇ ਇਹਨਾਂ ਪਰਿਵਾਰਾਂ ਦੇ ਲਈ ਘਰ ਬਣਵਾਏ ਨੇ। ਕੁਝ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਲੋੜਵੰਦ ਪਰਿਵਾਰ ਸੀ, ਬੜਾ ਔਖਾ ਸਮਾਂ ਇਹਨਾਂ ਨੇ ਉਸ ਸਮੇਂ ਦੇ ਵਿੱਚ ਕੱਟਿਆ, ਭਾਵੇਂ ਕਿ ਇਸ ਵਾਰ ਕੁਦਰਤ ਦਾ ਥੋੜ੍ਹਾ ਜਿਹਾ ਕਹਿਰ ਨਹੀਂ ਦੇਖਣ ਨੂੰ ਮਿਲਿਆ, ਕੁਦਰਤ ਥੋੜ੍ਹਾ ਜਿਹਾ ਮਿਹਰਬਾਨ ਰਿਹਾ ਤਾਂ ਨੁਕਸਾਨ ਜ਼ਿਆਦਾ ਨਹੀਂ ਹੁੰਦਾ। ਨਹੀਂ ਤਾਂ ਇੰਝ ਹੁੰਦਾ ਕਿ ਜਦੋਂ ਮੌਨਸੂਨ ਵਾਲਾ ਮੌਸਮ ਹੁੰਦਾ, ਸਾਉਣ ਦਾ ਮਹੀਨਾ ਹੁੰਦਾ, ਜਾਂ ਫਿਰ ਉਸ ਸਮੇਂ ਦੌਰਾਨ ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਬਹੁਤ ਵੱਡੀ ਤਬਾਹੀ ਮਚਾਉਂਦਾ ਹੈ। ਜਦੋਂ ਨੰਗਲ ਦੇ ਵਿੱਚੋਂ, ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ, ਜਦੋਂ ਸਤਲੁਜ ਦੇ ਵਿੱਚੋਂ ਪਾਣੀ ਆਉਂਦਾ ਹੈ ਤਾਂ ਪੂਰੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆਉਂਦੀ ਹੈ। ਤਾਂ ਲੋਕਾਂ ਦੇ ਘਰ ਪਾਣੀ ਦੇ ਵਿੱਚ ਰੁੜ ਜਾਂਦੇ ਨੇ, ਬੇਘਰ ਹੋ ਜਾਂਦੇ ਨੇ ਲੋੜਵੰਦ ਲੋਕ, ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਹੈ। ਸਾਡੇ ਨਾਲ ਇੱਕ ਇੱਥੋਂ ਦੇ ਸਮਾਜ ਸੇਵੀ ਨੇ, ਜਿਨ੍ਹਾਂ ਨੇ ਪੂਰੇ ਸਹਿਯੋਗ ਦੇ ਨਾਲ ਇਲਾਕੇ ਦੀ ਸੰਗਤ ਦਾ ਸਹਿਯੋਗ ਲਿਆ ਕਿ ਇੱਕ ਇੱਕ ਪੈਸਾ ਇਕੱਠਾ ਕਰਕੇ ਇਹਨਾਂ ਲੋੜਵੰਦ ਪਰਿਵਾਰਾਂ ਨੂੰ ਮਕਾਨ ਬਣਾ ਕੇ ਦਿੱਤੇ ਨੇ।
ਕੀ ਨਾਮ ਆ ਜੀ? ਪਹਿਲਾਂ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਮੇਰਾ ਨਾਮ ਸੁਖਵਿੰਦਰ ਸਿੰਘ, ਮੈਂ ਪਿੰਡ।
ਤੇ ਕਿੰਨੇ ਮਕਾਨ ਨੇ ਜਿਹੜੇ ਤੁਸੀਂ ਸੰਗਤ ਦੀ ਮਦਦ ਦੇ ਨਾਲ ਇੱਕ ਇੱਕ ਪੈਸੇ ਦੇ ਨਾਲ ਬਣਾ ਕੇ ਦਿੱਤੇ ਨੇ? ਕਿੰਨੇ ਮਕਾਨ ਬਣਾ ਦਿੱਤੇ ਨੇ?
ਹੁਣ ਤੱਕ ਅਸੀਂ 8 ਮਕਾਨ ਬਣਾ ਚੁੱਕੇ ਜੀ। 5 ਮਕਾਨ ਇੱਥੇ ਬਣਾਏ, ਤਾਂ ਇਹ ਦੋ ਮਕਾਨ ਅਸੀਂ ਬਲਾਚੌਰ ਬਣਾਏ, ਇੱਕ ਆਪਣੇ ਪਿੰਡ ਵਿੱਚ ਹੋਰ ਬਣਾਏ ਜੀ।
ਤਾਂ ਹਾਲਾਤ ਕਿਹੋ ਜਿਹੇ ਸੀ ਜਦੋਂ ਪਿਛਲੇ ਸਾਲ ਇੱਥੇ ਤਬਾਹੀ ਮਚਾਈ ਪਾਣੀ ਨੇ? ਤਾਂ ਘਰ ਸਾਰੇ ਰੁੜ ਗਏ ਸੀ, ਝੋਪੜੀਆਂ ਸਾਰੀਆਂ ਰੁੜ ਗਈਆਂ ਸੀ ਇਹਨਾਂ ਦੀਆਂ।
ਜਦੋਂ 15 ਅਗਸਤ ਨੂੰ ਇੱਥੇ ਹੜ੍ਹ ਆਇਆ ਜੀ, ਇੱਥੇ ਬਹੁਤ ਬੁਰਾ ਹਾਲ ਸੀ। ਇੱਥੇ ਨਾ ਇਹਨਾਂ ਦੇ ਕੱਚੇ ਮਕਾਨ ਸੀ, ਝੌਂਪੜੀਆਂ ਜਿੱਦਾਂ ਕਹਿੰਦੇ ਛੰਨਾ ਜੀ, ਉਹ ਸੀ, ਉਹ ਇਹਨਾਂ ਦੀਆਂ ਸਾਰੀਆਂ ਤਬਾਹ ਹੋ ਗਈਆਂ ਜੀ। ਤਾਂ ਸਾਰਾ ਕੁਛ ਇਹਨਾਂ ਦਾ ਰੁੜ ਗਿਆ, ਕੁਛ ਵੀ ਇਹਨਾਂ ਕੋਲ ਰਿਹਾ ਨਹੀਂ।
ਸਮਾਨ ਵੀ ਵਿੱਚੇ ਰੁੜ ਗਿਆ ਸੀ ਸਾਰਾ।
ਇਹ ਜਾ ਕੇ ਉੱਪਰ ਕਿਸੇ ਦੇ ਘਰ ਰਹਿੰਦੇ ਸੀ। ਤਾਂ ਮੈਂ ਇਸੇ ਪਿੰਡ ਦਾ ਹੋਣ ਕਰਕੇ ਮੈਂ ਆਪਣੀ ਜ਼ਿੰਮੇਵਾਰੀ ਨਿਭਾਈ। ਮੇਰੇ ਨਾਲ ਜੀਤਪਾਲ ਸੀ, ਸਮਾਜ ਸੇਵੀ ਬਾਬਾ ਜੀ ਚਾ ਚੌਂਕ ਤੋਂ। ਤਾਂ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਮੇਰੇ ਪਿੰਡ ਵਿੱਚ ਇਹੋ ਜਿਹਾ ਨੁਕਸਾਨ ਹੋ ਗਿਆ, ਤੁਸੀਂ ਇੱਥੇ ਆ ਕੇ ਦੇਖੋ। ਜਦੋਂ ਆਏ, ਉਹ ਕਹਿੰਦੇ ਅਸੀਂ ਮਕਾਨ ਬਣਾਵਾਂਗੇ। ਫਿਰ ਅਸੀਂ ਸੰਗਤ ਦੇ ਸਹਿਯੋਗ ਨਾਲ ਇਹ ਮਕਾਨਾਂ ਦੀ ਜ਼ਿੰਮੇਵਾਰੀ ਆਪਣੇ ਸਿਰ 'ਤੇ ਲੈ ਲਈ। ਚਲੋ ਸਾਨੂੰ ਕੋਈ ਰੁਕਾਵਟਾਂ ਵੀ ਆਈਆਂ, ਵਿੱਚ ਕੰਮ ਰੁਕਿਆ ਵੀ, ਸਾਨੂੰ ਸੰਗਤ ਵੱਲੋਂ ਬਹੁਤ ਹੈਲਪ ਦੀ ਹੋਈ, ਸੰਗਤ ਨੇ ਕੀਤਾ ਜੋ ਵੀ ਕੀਤਾ।
ਤਾਂ ਮਕਾਨ ਦੇ ਵਿੱਚ ਕਿਹੜੀ ਕਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ? ਕਿੰਨੇ, ਇੱਕ ਕਮਰਾ, ਇੱਕ ਰਸੋਈ, ਕੀ ਕੀ ਸਹੂਲਤਾਂ?
ਇਹਨਾਂ ਨੂੰ ਇੱਕ ਕਮਰਾ ਜੀ ਅਸੀਂ ਜੜ੍ਹ ਤੋਂ ਲੈ ਕੇ, ਨੀਹਾਂ ਤੋਂ ਲੈ ਕੇ ਉੱਪਰ ਤੱਕ ਲੈਂਟਰ ਪਾ ਕੇ ਦਿੱਤਾ, 13 ਬਾਈ 13 ਦਾ ਕਮਰਾ, 8 ਬਾਈ 8 ਦੀ ਰਸੋਈ। ਇਹਨਾਂ ਨੂੰ ਸਾਰਾ ਕੁਝ ਤਿਆਰ ਕਰਕੇ ਫਰਸ਼ ਪਾ ਕੇ ਦਰਵਾਜ਼ੇ ਦਿੱਤੇ ਜੀ। ਤਾਂ 5 ਮਕਾਨ ਇਹਨਾਂ ਨੂੰ ਕੰਪਲੀਟ ਕਰਕੇ ਦਿੱਤੇ ਇੱਥੇ।
ਉਹ ਹਾਲੇ ਵੀ ਇਹਨਾਂ ਮਕਾਨਾਂ ਦਾ ਕੰਮ ਥੋੜਾ ਮੋਟਾ ਰਹਿੰਦਾ ਕੰਮ ਕੰਪਲੀਟ?
ਹਾਂਜੀ, ਹਾਲੇ ਵੀ ਮਕਾਨਾਂ ਦਾ ਇਹਨਾਂ ਦਾ ਕੰਮ ਰਹਿੰਦਾ ਏ, ਉਹ ਵੀ ਸੰਗਤ ਦੇ ਸਹਿਯੋਗ ਨਾਲ ਅਸੀਂ ਕਰਾਂਗੇ ਜੀ।
ਬਜ਼ੁਰਗੋ, ਜਦੋਂ ਉਹ ਪਾਣੀ ਆਇਆ ਸੀ ਪਿਛਲੇ ਸਾਲ, ਕਿਹੋ ਜਿਹਾ ਮੰਜ਼ਰ ਸੀ? ਕਿੰਨੀ ਕੁ ਤਬਾਹੀ ਮਚਾਤੀ ਸੀ ਪਾਣੀ ਨੇ ਸਰ?
ਤਬਾਹੀ ਤਾਂ ਪਾਣੀ ਦਾ ਜੀ ਬਹੁਤ ਬਥੇਰੀ, ਬਹੁਤ ਤਬਾਹੀ ਕੀਤੀ ਤੇ ਪਾਣੀ ਇੱਥੇ ਵੀ ਭੱਜ ਗਿਆ, ਬਚੇ ਸੀ ਆਪ, ਸਾਡਾ ਰਿਹਾ ਕੁਝ ਨਹੀਂ ਇੱਥੇ, ਸਭ ਕੁਛ ਅਸੀਂ ਖਾਲੀ ਦੇ ਖਾਲੀ।
ਸਾਰਾ ਸਮਾਨ ਰੁੜ ਗਿਆ ਸੀ, ਕੁਛ ਨਹੀਂ ਬਚਿਆ। ਕਿੰਨਾ ਕਿੰਨਾ ਕੁ ਪਾਣੀ ਸੀ ਜਿਸ ਥਾਂ ਤੇ ਆਪਾਂ ਖੜੇ ਹਾਂ?
ਪਾਣੀ ਇੱਥੇ ਲੱਕ ਲੱਕ ਪਾਣੀ ਹੈ ਇੱਥੇ, ਇੱਥੇ ਦੇ ਵਿੱਚ ਲੱਕ ਲੱਕ ਪਾਣੀ ਹੈ, ਇੰਨੀ ਜਗ੍ਹਾ, ਇੰਨੀ ਉੱਚੀ ਜਗ੍ਹਾ ਹੈਗੀ, ਇੰਨੀ ਲੱਕ ਲੱਕ ਪਾਣੀ ਹੈ ਇੱਥੇ ਵੀ। ਅਸੀਂ
ਹਰ ਸਾਲ ਇੰਨੀ ਤਬਾਹੀ ਮਚਾਉਂਦਾ ਪਾਣੀ ਹਰੇਕ ਸਾਲ?
ਨਹੀਂ, ਹਰ ਸਾਲ ਨਹੀਂ ਆਉਂਦਾ, ਨਹੀਂ, 5-6 ਸਾਲ ਮਗਰੋਂ।
ਹਾਂ।
ਇਹ ਨਹੀਂ ਪਤਾ ਜਦੋਂ ਕਾ ਡੈਮ 'ਚ ਪਾਣੀ ਜ਼ਿਆਦਾ ਹੋ ਜਾਂਦਾ, ਉਹ ਕਲੀਅਰ ਛੱਡ ਦਿੰਦੇ।
ਉਦੋਂ
ਇੱਥੇ ਭਾਵੇਂ ਜਿਹੜਾ ਮਰਜ਼ੀ ਨੁਕਸਾਨ ਹੋਵੇ, ਉਹਨਾਂ ਨੂੰ ਕੋਈ ਠੇਕਾ ਹੈ। ਸਾਡਾ ਨੁਕਸਾਨ ਬਹੁਤ ਹੋ ਜਾਂਦਾ।
ਕੰਮ ਕਾਰ ਕੀ ਕਰਦੇ ਹੋ ਫਿਰ?
ਆਹੋ ਜੀ, ਦਿਹਾੜੀਦਾਰ ਹੈ।
ਦਿਹਾੜੀਦਾਰ ਹੋ?
ਹਾਂ, ਦਿਹਾੜੀਦਾਰ ਹੈ, ਮਜ਼ਦੂਰ ਹੈ।
ਮਜ਼ਦੂਰ ਹੋ।
ਹੁਣ ਤਾਂ ਮਜ਼ਦੂਰੀ ਵੀ ਨਹੀਂ ਹੁੰਦੀ, ਹੁਣ ਤਾਂ ਮਰੀਜ਼ ਹੈ। ਹੁਣ ਤਾਂ ਉੱਦਾਂ ਵੀ ਮਜ਼ਦੂਰ ਕੀ ਅਸੀਂ ਮਰੀ ਸਾਹ ਦੀ, ਸਾਹ ਦੀ ਬਿਮਾਰੀ।
ਕਿਹੜੀ ਬਿਮਾਰੀ ਲੱਗੀ? ਸਾਹ ਦੀ? ਸਾਹ ਚੜ ਜਾਂਦਾ, ਫਿਰ ਇਲਾਜ ਕਿੱਥੋਂ ਕਰਾ ਰਹੇ ਹੋ?
ਹਾਂ ਜੀ। ਇਲਾਜ ਇੱਦਾਂ ਮੈਂ ਚੰਡੀਗੜ੍ਹ ਦਾਖਲ ਰਿਹਾ, ਫਿਰ ਚੰਡੀਗੜ੍ਹ ਦੀ ਦਵਾਈ ਚੱਲਦੀ, ਲੈ ਲੈਂਦੇ ਇੱਥੇ ਸਟੋਰ 'ਤੇ ਲੈ ਲੈਂਦੇ, ਗਾਹਾਂ ਨਹੀਂ ਜਾਣ ਦੀ ਹਿੰਮਤ ਹੈਗੀ। ਇੱਥੋਂ ਹੈ ਦਵਾਈ ਰੋਜ਼ ਹਰ ਰੋਜ਼।
ਬੀਬੀ, ਜਦੋਂ ਉਰੇ ਪਾਣੀ ਆਇਆ ਤਾਂ ਕਿਹੋ ਜਿਹੀ ਸਥਿਤੀ ਸੀ ਇਸ ਥਾਂ ਦੇ ਉੱਤੇ? ਕਿੰਨਾ ਕਿੰਨਾ ਕੁ ਪਾਣੀ ਸੀ? ਸਭ ਰੁੜ ਗਿਆ ਸਮਾਨ?
ਪਾਣੀ ਦਾ ਬਹੁਤ ਆ, ਸਮਾਨ ਸਭ ਰੁੜ ਗਿਆ, ਤਾਂ ਕੋਈ ਚੱਜ ਨਹੀਂ ਰਿਹਾ ਪਾਣੀ ਦਾ, ਪਾਣੀ ਜ਼ਿਆਦਾ ਤਾ। ਤਾਂ ਅਸੀਂ ਬੱਚੇ ਲੈ ਕੇ ਬੜੇ ਮੁਸ਼ਕਲ ਨਾਲ ਪੁੱਜੇ ਜਗ੍ਹਾ।
ਬੱਚੇ ਫਿਰ ਕਿਵੇਂ ਕੱਢੇ ਉੱਥੋਂ? ਕਿਹੜੇ ਹਾਲਾਤਾਂ ਦੇ ਵਿੱਚ ਕੱਢੇ ਛੋਟੇ ਛੋਟੇ ਬੱਚੇ?
ਬੱਚੇ ਬਹੁਤ, ਟਰੈਕਟਰ ਆਏ ਪਿੰਡ ਦੇ, ਪਿੰਡ ਦੇ ਲੋਕ ਆਏ ਤਾਂ ਵਿਚਾਰਿਆਂ ਨੇ ਆ ਕੇ ਹੈਲਪ ਕੀਤੀ ਸਾਡੀ। ਮੁੰਡੇ ਮੰਡੇ ਸਭ ਆ ਗਏ ਸਾਡੇ ਪਿੰਡ ਦੇ, ਉਹਨੀ ਫਿਰ ਨਾਲ ਹੋ ਕੇ ਕਢਾਏ।
ਹੂੰ।
ਨਾਲ ਹੋ ਕੇ ਕਢਾ ਕੇ ਫਿਰ ਅਸੀਂ ਉੱਪਰ ਕਿਸੇ ਦੇ ਘਰ ਰਹੇ 6 ਮਹੀਨੇ। 6 ਮਹੀਨੇ ਕੱਟੇ ਉੱਥਾ ਅਸੀਂ ਜਦ ਤੋਂ ਕੁਛ।
ਕਿਸੇ ਦੇ ਘਰੇ ਸੀ?
ਹਾਂ, ਕਿਸੇ ਦੇ ਘਰ 6 ਮਹੀਨੇ ਕੱਟੇ।
ਕਿਹੜੇ ਕਿਹੜੇ ਹਾਲਾਤ ਸੀ ਉਦੋਂ ਜਦੋਂ ਪਾਣੀ ਆ ਗਿਆ ਸੀ ਇੱਥੇ? ਬਹੁਤ ਜ਼ਿਆਦਾ ਪਾਣੀ ਸੀ, ਕਿੰਨੇ ਕਿੰਨੇ ਫੁੱਟ ਪਾਣੀ ਸੀ?
ਬਹੁਤ ਫੁੱਟ ਪਾਣੀ ਦਾ, ਇੱਥੇ ਰਿਹਾ ਹੀ ਕੁਛ ਨਹੀਂ ਹੈ, ਕੁਛ ਨਹੀਂ ਰਿਹਾ। ਬਸ ਏਦਾਂ ਜਾ ਜਾ ਕੇ ਇੱਕ ਦੂਏ ਦੇ ਘਰੀਂ ਵੜੇ ਤਾਂ ਵਕਤ ਕੱਟਿਆ। ਗੁਰਦੁਆਰੇ ਤੇ ਵੀ ਰੋਟੀਆਂ ਆਈਆਂ, ਪਿੰਡ ਦੇ ਸਹਿਯੋਗ ਨਾਲ ਵੀ ਬਹੁਤ ਰੋਟੀ ਆਈ, ਕੇ ਦਿਨ ਪ੍ਰਸ਼ਾਦੇ ਵੀ ਪੱਕੇ ਨਹੀਂ, ਜੋ ਵੀ ਲੱਕੜ ਪਾਣੀ ਦਾ ਸਭ ਕੁਛ ਹੜ੍ਹ ਗਿਆ।
ਘਰ ਦਾ ਸਾਰਾ ਸਮਾਨ ਰੁੜ ਗਿਆ ਸੀ A to Z?
ਹਾਂਜੀ, ਇਹਨਾਂ ਦਾ ਤਾਂ ਸਭ ਕੁਛ ਹੋ ਗਿਆ ਐਨ ਵਿਚਾਰਿਆਂ ਦਾ। ਹਾਂ, ਬਹੁਤ ਮੁਸੀਬਤ ਦੇ ਦਿਨ ਕੱਟੇ, ਭੁੱਲਦੇ ਨਹੀਂ ਹੈ। ਹਾਂ।
ਬਜ਼ੁਰਗੋ, ਫਿਰ ਕਿੰਨੇ ਕੁ ਸਾਲਾਂ ਤੋਂ ਇੱਥੇ ਇਸ ਥਾਂ ਦੇ ਉੱਤੇ ਰਹਿ ਰਹੇ ਹੋ? ਕਿੰਨੇ ਕੁ ਸਾਲ ਹੋ ਗਏ?
ਇੱਥੇ ਦੇ ਜੰਮੇ ਪਲੇ ਵੇ ਅਸੀਂ, ਇੱਥੇ ਜੰਮੇ ਪਲੇ ਵੇ।
ਇੱਥੇ ਜਿਵੇਂ ਬਣੇ। ਪਹਿਲਾਂ ਤੋਂ ਹੀ ਦਰਿਆ ਮਾਰ ਕਰਦਾ ਇਸ ਇਲਾਕੇ ਦੇ ਵਿੱਚ?
ਇਹ ਤਾਂ ਜੀ ਦੂਈ ਤੀਜੀ ਪੀੜ੍ਹੀ ਦੀ ਗੱਲ ਕਰੋ ਤੁਸੀਂ।
ਦਰਿਆ, ਹਾਂਜੀ, ਦਰਿਆ ਮਾਰ ਕਰਦਾ ਤਾ। ਪਹਿਲਾਂ ਇੰਨੇ ਦਰਿਆ ਭਾਰੇ ਨਹੀਂ ਆਉਂਦੇ ਸੀ, ਜਦ ਤੇਰੀ ਸੁਰਤ ਸੰਭਾਲੀ ਫਿਰ ਦਰਿਆ ਆਉਣਾ ਸ਼ੁਰੂ ਹੋ ਗਏ।
ਹੂੰ ਹੂੰ ਹੂੰ।
ਨਹੀਂ ਪਹਿਲਾਂ ਕਿਆ ਪਤਾ ਆਉਂਦੇ ਸੀ ਜਾਂ ਨਹੀਂ ਆਉਂਦੇ ਸੀ, ਇਹ ਸਾਨੂੰ ਕੋਈ ਪਤਾ।
ਪਹਿਲਾਂ ਜਾਣੀ ਘੱਟ ਆਉਂਦੇ ਸੀ, ਇੰਨੀ ਤਬਾਹੀ ਨਹੀਂ ਹੁੰਦੀ ਸੀ।
ਘੱਟ ਆਉਂਦੇ ਸੀ, ਇੰਨੀ ਤਬਾਹੀ ਨਹੀਂ ਹੁੰਦੀ ਸੀ।
ਕਦੇ ਸਰਕਾਰ ਅੱਗੇ ਨਹੀਂ ਜਾਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਕਿ ਸਾਨੂੰ ਹੋਰ ਜਗ੍ਹਾ ਬਦਲ ਕੇ ਦਿੱਤੀ ਜਾਵੇ ਜਿੱਥੇ ਅਸੀਂ ਮਕਾਨ ਬਣਾ ਸਕੀਏ, ਕਿਉਂਕਿ ਤਬਾਹੀ ਦਾ ਕੁਝ ਨਹੀਂ ਪਤਾ ਪਾਣੀ ਕਦੋਂ ਆਵੇ ਇਸ ਇਲਾਕੇ ਦੇ ਵਿੱਚ ਜਦੋਂ ਮਾਰ ਹੈ ਪਾਣੀ ਦੀ।
ਬਿਲਕੁਲ ਬਿਲਕੁਲ, ਅਸੀਂ ਬਥੇਰੇ ਹੱਥ ਜੋੜ ਕੇ ਕਿਹਾ ਵੀ ਸਾਨੂੰ ਭਾਈ ਜਾ ਕੇ ਤੇ ਜਗ੍ਹਾ ਦੇ ਦਿਓ, ਉੱਚੀ ਜਗ੍ਹਾ, ਜਾਂ ਸਾਡੇ ਮਕਾਨ ਬਣਾ ਦਿਓ, ਅਸੀਂ ਝੁੱਗੀਆਂ ਦੇ ਵਿੱਚ ਰਹਿੰਦੇ ਸੀ।
ਹੂੰ।
ਸਾਡੀ ਕਿਸੇ ਨੇ ਸੁਣਾਈ ਕੀਤੀ।
ਹੁਣ ਡੰਗੇ ਦੀ ਆ, ਥੋੜਾ ਕੁ ਲੱਗ ਗਿਆ ਵਾ ਡੰਗਾ ਥੋੜਾ ਹੀ ਆ।
ਕੋਈ ਮਦਦ ਮਿਲੀ ਕੋਈ ਸਰਕਾਰੀ ਇਸ ਤੋਂ ਇਲਾਵਾ ਕੋਈ? ਇਹਨਾਂ ਦਾ ਚਲੋ ਸਮਾਜ ਸੇਵੀ ਪ੍ਰਾਈਵੇਟ ਮਦਦ ਸੰਗਤ ਨੇ ਕੀਤੀ।
ਨਹੀਂ, ਇਹਨਾਂ ਦੇ ਇਲਾਵਾ ਸਾਨੂੰ ਕੋਈ ਮਦਦ ਨਹੀਂ ਮਿਲੀ ਹੈ।
ਹੂੰ
ਹਾਂ ਜੀ, ਉਹ ਤਾਂ ਬਾਬੇ ਨੇ ਕੀਤੀ ਜੋ ਸਾਡਾ ਇਹ ਪ੍ਰੋਗਰਾਮ ਬਣਾਇਆ, ਇਹ ਬਾਬੇ ਨੇ ਬਣਾਇਆ।
ਹੂੰ। ਸੈਣੀ ਸਾਹਿਬ, ਕਿਹੋ ਜਿਹੇ ਹਾਲਾਤ ਬਣ ਜਾਂਦੇ ਨੇ ਇਸ ਇਲਾਕੇ ਦੇ ਵਿੱਚ ਜਦੋਂ ਦਰਿਆ ਚੜ੍ਹਦਾ ਸਤਲੁਜ ਦਾ, ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਹੋਊ?
ਦੇਖੋ, ਜਦੋਂ ਹੜ੍ਹ ਭਾਖੜਾ ਡੈਮ ਵੱਲੋਂ ਪਾਣੀ ਛੱਡਿਆ ਜਾਂਦਾ ਤਾਂ ਸਭ ਤੋਂ ਪਹਿਲਾਂ ਇੱਕ ਇਸ ਤੋਂ ਪਹਿਲਾਂ ਪਿੰਡ ਆ ਪਲਾਸੀ, ਉੱਥੇ ਮਾਰ ਪੈਂਦੀ। ਔਰ ਜੇਕਰ ਮੈਂ ਮਾਰ ਦੀ ਗੱਲ ਕਰਾਂ, ਸਭ ਤੋਂ ਵੱਡੀ ਮਾਰ ਹੈ ਜਿਹੜੀ ਉਹ ਸਾਡੇ ਪਿੰਡ ਭਨਾਮ ਦੇ ਵਿੱਚ ਪੈਂਦੀ ਹੈ। ਤੁਸੀਂ ਮੰਨੋਗੇ ਨਹੀਂ, ਜਦੋਂ ਪਿਛਲੇ ਸਾਲ 15 ਅਗਸਤ ਨੂੰ ਪਾਣੀ ਆਇਆ, ਇਹਨਾਂ ਲੋਕਾਂ ਨੂੰ ਪਤਾ ਤੱਕ ਨਹੀਂ ਸੀ। ਜਦੋਂ ਪਾਣੀ ਆਇਆ, ਪਿੰਡ ਦੇ ਲੋਕ ਇਕੱਠੇ ਹੋਏ, ਇਹਨਾਂ ਨੂੰ ਇੱਥੋਂ ਕੱਢ ਕੇ ਕਿਸੇ ਸੁਰੱਖਿਆ ਥਾਂ 'ਤੇ ਲੈ ਕੇ ਜਾਣਾ। ਚਲੋ ਪਿੰਡ ਵਾਲੇ ਵੀ ਆ ਜਾਂਦੇ, ਪਰ ਗੱਲ ਇਹ ਸੀਗੀ ਕਿ ਜਿਹੜਾ ਸਰਕਾਰ ਔਰ ਪ੍ਰਸ਼ਾਸਨ ਦਾ ਰੋਲ ਸੀ, ਪਿਛਲੀ ਵਾਰ ਜਦੋਂ ਹੜ੍ਹ ਆਏ, ਪਹਿਲਾਂ ਸਾਨੂੰ ਇਨਫੋਰਮੇਸ਼ਨ ਹੋ ਜਾਂਦੀ ਸੀ ਪਾਣੀ ਆਉਣਾ, ਆਪਣੇ ਸੇਫ ਜਗ੍ਹਾ 'ਤੇ ਚੱਲੋ। ਪਰ ਪਿਛਲੀ ਵਾਰ ਕੋਈ ਮੈਸੇਜ ਨਹੀਂ, ਕੋਈ ਅਨਾਉਂਸਮੈਂਟ ਨਹੀਂ ਅਤੇ ਨਾ ਹੀ ਕੋਈ ਸਰਕਾਰ ਵੱਲੋਂ ਕੋਈ ਲੈਟਰ ਆਈ ਕਿ ਜਿਹਦੇ 'ਚ ਅਸੀਂ ਲੋਕਾਂ ਨੂੰ ਕਹਿ ਦਈਏ ਕਿ ਤੁਸੀਂ ਸੇਫ ਹੋ ਜਾਓ। ਔਰ ਅਸੀਂ ਆਪਣੀ ਜੇ ਪਿੰਡ ਦੀ ਗੱਲ ਕਰੀਏ, ਅਸੀਂ 10 ਦਿਨ, ਮੈਂ ਮੇਰੇ ਨਾਲ ਇਹ ਸੁਖਵਿੰਦਰ ਸੀਗਾ, ਅਸੀਂ 10 ਦਿਨ ਅਸੀਂ ਆਪਣੇ ਕੰਮ ਬੰਦ ਕੀਤੇ। ਜਿਨ੍ਹਾਂ ਕੋਲ ਰੋਟੀ ਨਹੀਂ ਸੀ, ਬੰਦੇ ਦਾ ਸਰ ਜਾਂਦਾ ਸੀਗਾ, ਅਸੀਂ ਪਸ਼ੂਆਂ ਵਾਸਤੇ ਚਾਰੇ ਦਾ ਅਰੇਂਜਮੈਂਟ ਕੀਤਾ ਸੀਗਾ। ਔਰ ਅਸੀਂ ਦਿਨ ਰਾਤ, ਅਸੀਂ ਰਾਤ ਨੂੰ ਸਿਰਫ ਸੌਣ ਵਾਸਤੇ ਜਾਂਦੇ ਸੀ। ਔਰ ਮੈਂ ਕਿਉਂਕਿ ਪਹਿਲਾਂ ਜਦੋਂ ਪਾਣੀ ਆਇਆ ਸੀਗਾ 1988 'ਚ, ਉਦੋਂ ਪਾਣੀ ਨੇ ਬੜੀ ਮਾਰ ਕੀਤੀ ਸੀ। 1988 ਤੋਂ ਬਾਅਦ 2023 ਦੇ ਵਿੱਚ ਬਹੁਤ ਵੱਡੀ ਮਾਰ ਹੋਈ ਹੈ। ਅਤੇ ਚਲੋ ਬਚਾਉਣੇ ਵਾਲਾ ਰੱਬ ਹੈ ਅਤੇ ਕਿਸੇ ਨਾ ਕਿਸੇ ਦੇ ਰੂਪ ਵਿੱਚ ਵਾਹਿਗੁਰੂ ਹੈ, ਮਾਲਕ ਆਪ ਆਉਂਦਾ ਹੈ। ਪਿਛਲੀ ਵਾਰ ਜਦੋਂ ਇਹਨਾਂ ਦੀਆਂ ਜਿਹੜੀਆਂ ਝੁੰਗੀਆਂ ਛੰਨਾਂ ਸੀਗੀਆਂ, ਤੁਸੀਂ 7 ਮਕਾਨ, ਅਸੀਂ ਜੇਕਰ ਆਪਣਾ ਇੱਕ ਮਕਾਨ ਬਣਾਉਣਾ ਹੈ ਤਾਂ ਬਹੁਤ ਵੱਡੀ ਗੱਲ ਹੈ, ਆਪਣਾ ਨਹੀਂ ਬਣਦਾ, ਪਰ ਅਸੀਂ ਸੰਗਤ ਦੇ ਸਹਿਯੋਗ ਨਾਲ ਹੈ ਨਾ 7-8 ਮਕਾਨ ਬਣਾ ਕੇ ਦਿੱਤੇ ਹੈ ਅਤੇ ਸੰਗਤ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਹਿਯੋਗ ਦਿੱਤਾ। ਔਰ ਤੁਸੀਂ ਮੰਨੋਗੇ ਝੂਠ, ਅਸੀਂ ਕਿਸੇ ਤੋਂ 1 ਰੁਪਇਆ ਨਹੀਂ ਲਿਆ।
ਜਿਹਨੇ ਦਿੱਤੇ ਹੈ ਜਾਂ ਰੇਤਾ, ਬਜਰੀ, ਸੀਮੈਂਟ, ਕਿਸੇ ਨੇ ਤਾਰਾਂ ਦਾ, ਹਾਂ, ਸਮਾਨ ਲੈ ਕੇ ਦਿੱਤਾ।
ਸਮਾਨ ਹੀ ਲੈ ਕੇ ਦਿੱਤਾ।
ਈਵਨ ਜਿਹਨੀ ਸ਼ਟਰਿੰਗ ਦਾ ਵੀ ਲਿਆ ਹੈ, ਉਹਨੇ ਵੀ ਸਾਡੇ ਤੋਂ ਪੈਸਾ ਨਹੀਂ ਲਿਆ, ਹੈ ਨਾ। ਬਹੁਤ ਵੱਡੀ ਸੰਗਤ ਨੇ ਜਿਹੜੀ ਸੇਵਾ ਉਹ
ਜਿਹੜਾ ਜਦੋਂ ਪਾਣੀ ਆਉਂਦਾ ਫਿਰ ਕਿੰਨਾ ਕੁ ਇਲਾਕਾ ਪ੍ਰਭਾਵਿਤ ਹੋ ਜਾਂਦਾ? ਇਹ ਇਲਾਕੇ 'ਚ ਜਿਸ ਥਾਂ ਦੇ ਉੱਪਰ ਆਪਾਂ ਖੜ੍ਹੇ ਹਾਂ, ਸਤਲੁਜ ਦੇ ਕੰਢੇ ਦਾ ਇਲਾਕਾ ਮੰਨਿਆ ਜਾਂਦਾ ਇਹ, ਕਿੰਨਾ ਕੁ ਨੁਕਸਾਨ ਹੋ ਜਾਂਦਾ ਆਲੇ ਦੁਆਲੇ?
ਤੁਸੀਂ ਇਹ ਲਾ ਲਓ, ਪਾਣੀ ਦੀ ਮਾਰ ਹੈ ਮੋਜੋਵਾਲ ਤੋਂ ਸ਼ੁਰੂ ਹੋ ਜਾਂਦੀ, ਮੋਜੋਵਾਲ ਤੋਂ ਲੈ ਕੇ ਚੰਦਪੁਰ ਗਾਜਪੁਰ ਤੱਕ ਇਹ ਸਤਲੁਜ ਜਿਹੜਾ ਪਾਣੀ ਦੀ ਮਾਰ ਹੈ, ਇਹ ਅਰਾਊਂਡ 25 ਤੋਂ 30 ਪਿੰਡ ਆ ਜਾਂਦੇ ਜਿਹੜੇ ਸਤਲੁਜ ਦਰਿਆ ਦੇ ਕੰਢੇ 'ਤੇ ਵਸੇ ਹੋਏ ਆ।
ਜੀ।
ਅਤੇ ਰਹਿਣਾ ਉਸ ਟਾਈਮ ਉਹਨਾਂ ਲੋਕਾਂ ਵਾਸਤੇ ਬੜਾ ਔਖਾ ਹੋ ਜਾਂਦਾ। ਤੁਸੀਂ ਇਹ ਲਾ ਲਓ ਕਿ ਅਸੀਂ ਬੇਲਾ ਧਿਆਨੀ ਤੋਂ ਲੈ ਕੇ, ਮੋਜੋਵਾਲ ਬੇਲਾ ਧਿਆਨੀ ਇੱਕੋ ਹੀ ਹੈ, ਉੱਥੋਂ ਲੈ ਕੇ ਅਸੀਂ ਚੰਦਪੁਰ ਗਾਜਪੁਰ ਤੱਕ ਅਸੀਂ ਚਾਰੇ ਦੀ ਸੇਵਾ, ਅਸੀਂ ਰੋਟੀ ਦੀ ਸੇਵਾ, ਰਾਸ਼ਨ ਦੀ ਸੇਵਾ ਅਸੀਂ ਕਰਕੇ ਆਏ। ਔਰ ਉਸ ਟਾਈਮ ਲੋਕਾਂ ਦੇ ਅਸੀਂ ਮਨਾਂ 'ਚ ਰੋਸ ਦੇਖਿਆ ਸਰਕਾਰਾਂ ਪ੍ਰਤੀ, ਪ੍ਰਸ਼ਾਸਨ ਦੇ ਪ੍ਰਤੀ ਕਿ ਉਹਨਾਂ ਟਾਈਮਾਂ 'ਚ ਨਹੀਂ ਪੁੱਛਦੇ। ਪੁੱਛਣਾ ਕਦੋਂ ਹੈ? ਜਦੋਂ ਹੜ੍ਹ ਤੋਂ ਪਹਿਲਾਂ ਜਾਂ ਹੜ੍ਹ ਤੋਂ ਬਾਅਦ।
ਜਦੋਂ ਮੁਸੀਬਤ ਆ ਜਾਂਦੀ ਉਦੋਂ ਨਹੀਂ।
ਹਾਂ, ਉਸ ਟਾਈਮ ਤੋਂ ਕੋਈ ਆਉਂਦਾ ਨਹੀਂ। ਈਵਨ ਮੈਂ ਤੁਹਾਨੂੰ ਦੱਸਦਾ, ਜਿਸ ਦਿਨ 15 ਅਗਸਤ ਨੂੰ ਹੜ੍ਹ ਆਏ ਸੀ, ਸਾਡੇ ਮੰਤਰੀ ਸਾਹਿਬ ਦੇ ਸੱਪ ਲੜ ਗਿਆ। ਯਾਦ ਕਦੋਂ ਆਇਆ? 3 ਦਿਨਾਂ ਬਾਅਦ ਕਿ ਮੇਰਾ ਭਨਾਮ ਆਏ ਸੀ, ਮੇਰਾ ਸੱਪ ਲੜਿਆ। 3 ਦਿਨ ਉਹਨਾਂ ਨੂੰ ਯਾਦ ਹੀ ਨਹੀਂ ਸੀ। 3 ਦਿਨ ਬਾਅਦ ਜਾ ਕੇ ਹੋਸਪਿਟਲ ਐਡਮਿਟ ਹੋ ਗਏ, ਹੈ ਨਾ। ਜਿਸ ਦਿਨ ਲੜਿਆ ਉਸ ਦਿਨ ਪਤਾ ਨਹੀਂ, ਹੈ ਨਾ। ਇਹ ਗੱਲਾਂ, ਇਹ ਸਰਕਾਰ ਦੀਆਂ ਇਹ ਗੱਲਾਂ ਆ ਜਾਂਦੀਆਂ।
ਚਲੋ, ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿਹੜੇ ਸਮਾਜ ਸੇਵਾ ਦੇ ਰੂਪ ਦੇ ਵਿੱਚ ਇਹ ਮਕਾਨ ਨੇ ਜਿਹੜੇ ਬਣਾਏ ਗਏ ਨੇ, ਇਹ ਪੰਜ ਮਕਾਨ ਨੇ ਜਿਹੜੇ ਇਸ ਇਲਾਕੇ ਦੇ ਵਿੱਚ ਲੋਕਾਂ ਨੂੰ ਬਣਾ ਕੇ ਦਿੱਤੇ ਗਏ ਨੇ। ਤਾਂ ਹਜੇ ਵੀ ਕੰਮ ਜਿਹੜਾ ਥੋੜ੍ਹਾ ਮੋਟਾ ਅਧੂਰਾ ਹੈ, ਸੰਗਤ ਦੀ ਸੇਵਾ ਦੇ ਨਾਲ ਇਹ ਕੰਮ ਨੇਪਰੇ ਚਾੜ੍ਹਿਆ। ਤਬਾਹੀ ਬਹੁਤ ਵੱਡੀ ਹੋਈ ਸੀ ਪਿਛਲੇ ਸਾਲ, ਤਾਂ ਕਾਫੀ ਇਸ ਇਲਾਕੇ ਦੇ ਵਿੱਚ ਜਿਹੜੇ ਘਰ ਸੀ ਇਹਨਾਂ ਗਰੀਬ ਲੋਕਾਂ ਦੇ, ਤਾਂ ਜਿਹੜੀਆਂ ਝੋਪੜੀਆਂ ਸੀ ਉਹ ਰੁੜ ਗਈਆਂ ਸੀ। ਤਾਂ ਹੁਣ ਥੋੜ੍ਹੀ ਜਿਹੀ ਛੱਤ ਜ਼ਰੂਰ ਮਿਲੀ ਆ ਰਹਿਣ ਦੇ ਲਈ, ਤਾਂ ਲੋੜਵੰਦ ਪਰਿਵਾਰ ਨੇ ਤਾਂ ਇਸ ਥਾਂ ਦੇ ਉੱਤੇ ਗੁਜ਼ਾਰਾ ਕਰਦੇ ਨੇ। ਜਦੋਂ ਸਤਲੁਜ ਦੀ ਮਾਰ ਪੈਂਦੀ ਹੈ ਤਾਂ ਕਾਫੀ ਵੱਡੀ ਤਬਾਹੀ ਪਾਣੀ ਇਸ ਇਲਾਕੇ ਦੇ ਵਿੱਚ ਕਰਦਾ ਏ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, rozana spokesman TV, Nangal.